ਹਾਂਜੀ, 15 ਅਗਸਤ ਦੀਆਂ ਵਧਾਈਆਂ ਜੀ ਸਾਰਿਆਂ ਨੂੰ। ਅੱਜ ਦੇ ਦਿਨ ਹੋਇਆ ਜੀ ਆਪਣਾ ਦੇਸ਼ ਆਜ਼ਾਦ। ਤੇ ਥਾਂ ਥਾਂ ਤੇ ਲੁਧਿਆਣੇ ਦੇ ਵਿੱਚ ਦੇਖੋ ਤਿਰੰਗਾ ਝੂਲਦਾ। ਤੇ ਖੜ੍ਹੇ ਆਪਾਂ ਜਗਰਾਉਂ ਪੁਲ ਤੇ, ਤੇ ਨਾਲ ਯੋਧੇ ਖੜ੍ਹੇ ਨੇ ਥੱਲੇ। ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਹਾਂ ਅੱਜ ਡੈਕੋਰੇਸ਼ਨ ਕੀਤੀ ਹੋਈ 15 ਅਗਸਤ ਕਰਕੇ ਸਾਰਿਆਂ ਦੀ। ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਸਟਾਰਬਕਸ। ਸਟਾਰਬਕਸ ਵਾਲਿਆਂ ਨੇ ਵੀ ਆਹ ਦੇਖੋ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ ਇਹਨਾਂ ਨੇ ਵੀ, ਸਟਾਰਬਕਸ ਵਾਲਿਆਂ ਨੇ ਵੀ। ਦੇਖੋ ਜੀ, ਆਜ਼ਾਦੀ ਦਿਵਸ ਦੀਆਂ ਵਧਾਈਆਂ ਸਾਰਿਆਂ ਨੂੰ। ਦੇਸ਼ ਆਜ਼ਾਦ ਹੋਇਆ ਸੀ ਅੱਜ ਦਾ ਦਿਨ ਆਪਣੇ, ਸਭ ਨੂੰ ਪਤਾ ਹੀ ਹੈ। ਤੇ ਹੁਣ ਤੁਹਾਨੂੰ ਆਹ ਦੇਖੋ ਰਸਤੇ ਦੇ ਵਿੱਚ ਵੀ ਸਾਰਾ ਆਹ 0 ਡਿਗਰੀ ਦੇਖੋ, ਇਹਨਾਂ ਨੇ ਬਹੁਤ ਘੈਂਟ ਡੈਕੋਰੇਟ ਕੀਤਾ ਹੋਇਆ ਸਾਰਾ, ਟੈਂਟ ਕਰਾਇਆ ਪਿਆ ਵਾ। ਦੇਖੋ ਪੂਰੀ ਗੱਲਬਾਤ ਬਣਾਈ ਪਈ ਹੈ ਇੱਕ ਨੰਬਰ। ਹਰੇਕ ਸਾਲ ਇੱਦਾਂ ਹੀ ਸਜਾਉਂਦੇ 15 ਅਗਸਤ ਨੂੰ। ਬਾਕੀ ਹੋਰ ਵੀ ਲੁਧਿਆਣੇ ਦੇ ਵਿੱਚ ਕਾਫੀ ਤਿਰੰਗੇ ਝੱਜ ਝੂਲ ਰਹੇ ਨੇ, ਝੂਲਣੇ ਵੀ ਚਾਹੀਦੇ ਆ ਬਾਈ।